ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਦਾ ਐਨਐਸਏ ਕਹਿੰਦੇ ਇੱਕ ਸਾਲ ਵਾਸਤੇ ਹੋਰ ਵਧਾ ਦਿੱਤਾ। ਪਹਿਲਾਂ ਤਿਆਰੀ ਕੀਤੀ ਸੀ ਤੇਲ ਤੂਲ ਚੋਣ ਦੀ ਕਿ ਡਿਬਰੂਗੜ੍ਹ ਤੋਂ ਪੰਜਾਬ ਆਉਣਗੇ। ਅਜਨਾਲਾ ਜਿਹੜਾ ਥਾਣੇ ਤੇ ਹਮਲਾ ਕੀਤਾ ਸੀ, ਉਹਦਾ ਉਹਦੇ ਕੇਸ ਵਿੱਚ ਕਹਿੰਦੇ ਦੁਬਾਰਾ ਰਿਮਾਂਡ ਤੇ ਲਿਆ ਜਾਊ, ਛਿੱਤਰ ਪਰੇਡ ਹੋਊ, ਸ਼ਾਇਦ ਇੱਕ ਸਾਲ ਲਈ ਬਚਾਅ ਹੋਰ ਹੋ ਗਿਆ। ਕੋਈ ਨਹੀਂ, ਅਗਲੇ ਸਾਲ ਸਹੀ। ਜੁੱਤੀਆਂ ਤਾਂ ਵਧਣਗੀਆਂ ਹੀ ਵਧਣਗੀਆਂ, ਘਟਦੀਆਂ ਨਹੀਂ। ਅੱਕੇ ਪਏ ਨੇ ਜਿਨ੍ਹਾਂ ਦੇ ਹਮਲਾ ਕੀਤਾ ਸੀ ਅਜਨਾਲੇ ਥਾਣੇ ਵਿੱਚ, ਖੁੱਲਣਗੇ ਬਹੁਤ ਉਤਰ ਕੇ। ਚਲੋ ਮੈਂ ਵੀ ਕਹਿ ਦਿੰਦਾ ਵੀ ਮਾੜਾ ਕੀਤਾ ਹਕੂਮਤ ਨੇ, ਐਨਐਸਏ ਵਧਾਉਣਾ ਨਹੀਂ ਸੀ। ਹਾਂ ਦਾ ਨਾਅਰਾ ਹੀ ਮਾਰਨਾ ਹੁੰਦਾ। ਉਹ ਜੇ ਕਹਿੰਦੇ ਰੋਣਾ ਨਹੀਂ ਆਉਂਦਾ, ਰੋਂਦਿਆਂ ਵਰਗਾ ਮੂੰਹ ਕਰ ਲੈਂਦੇ। ਜ਼ਰੂਰੀ ਹੁੰਦਾ ਹੈ ਜਦੋਂ ਅਫਸੋਸ ਕਰਨ ਜਾਣਾ ਹੋਵੇ ਕਿਸੇ ਦੇ ਘਰ, ਜ਼ਰੂਰੀ ਹੁੰਦਾ। ਜਾਂ ਅੱਖਾਂ ਤੇ ਥੁੱਕ ਲਾ ਲਓ, ਪਾਣੀ ਦੇ ਛਿੱਟੇ ਮਾਰ ਲਓ ਵੀ ਬੜਾ ਦਰਦ ਹੈ ਬੰਦੇ ਨੂੰ, ਬੜੀ ਹਮਦਰਦੀ ਹੈ, ਰੋਂਦਾ। ਉਹ ਤਾਂ ਨਹੀਂ ਅਸੀਂ ਕਰਦੇ, ਅਸੀਂ ਕਿਉਂ ਰੋਈਏ ਬਈ? ਰੋਣ ਉਹ, ਪਿੱਟਣ ਉਹ ਜਿਨ੍ਹਾਂ ਨੇ ਗਲਤੀਆਂ ਕੀਤੀਆਂ ਨੇ, ਅਸੀਂ ਕਿਉਂ ਰੋਈਏ? ਅੱਛਾ, ਹੁਣ ਮੈਂ ਜਿਹੜੀ ਗੱਲ ਕਰਨੀ, ਇਹਨੂੰ ਧਿਆਨ ਦੇ ਨਾਲ ਸੁਣਿਓ ਜ਼ਰੂਰ। ਜਿਹੜਾ ਇਹਨਾਂ ਦਾ ਵਕੀਲ ਆ ਨਾ ਖਾਰਾ, ਉਹ ਜਿਹੜਾ ਵੱਡੀ ਸਾਰੀ ਕਮਲੀ ਜਿਹੀ ਪੱਗ ਬੰਨ੍ਹ ਲੈਂਦਾ, ਤੁਸੀਂ ਉਹਦੀਆਂ ਸਟੇਟਮੈਂਟਾਂ ਸੁਣ ਕੇ ਦੇਖੋ। ਮੈਨੂੰ ਬਹੁਤ ਹਾਸਾ ਆਇਆ ਜਦੋਂ ਉਹਦੀਆਂ ਗੱਲਾਂ ਸੁਣੀਆਂ। ਕਹਿੰਦਾ ਪੰਜਾਬ ਦੀ ਜਿਹੜੀ ਜਨਤਾ ਹੈ ਉਹ ਮੁੱਖ ਮੰਤਰੀ ਬਣਾਊ ਅੰਮ੍ਰਿਤਪਾਲ ਨੂੰ। ਬਣਾਊ ਕਿਉਂ? ਕਹਿੰਦੇ ਜੇਲ੍ਹ ਵਿੱਚੋਂ ਕਢਾਉਣਾ। ਹੁਣ ਪਹਿਲਾਂ ਇਹਨਾਂ ਬੇਵਕੂਫਾਂ ਨੂੰ ਇਹ ਪੁੱਛੋ ਵੀ ਤੁਸੀਂ ਅੰਮ੍ਰਿਤਪਾਲ ਨੂੰ ਜੇਲ੍ਹ ਵਿੱਚੋਂ ਬਾਹਰ ਕਢਾਉਣ ਵਾਸਤੇ ਮੁੱਖ ਮੰਤਰੀ ਬਣਾਉਣਾ ਜਾਂ ਪੰਜਾਬ ਲਈ ਕੋਈ ਦਰਦ ਹੈ? ਇਹਦਾ ਮਤਲਬ ਇੱਥੇ ਜਿਹੜਾ ਵੀ ਗੈਂਗਸਟਰ ਉੱਠੂ, ਜਿਹੜਾ ਵੀ ਗੰਦ ਪਾਊ, ਉਹ ਗੁੰਡਾਗਰਦੀ ਕਰਕੇ ਜੇਲ੍ਹ ਚਲਾ ਜਾਊ, ਫਿਰ ਉਹਨੂੰ ਬਾਹਰ ਕਢਾਉਣ ਵਾਸਤੇ ਉਹਨੂੰ ਮੁੱਖ ਮੰਤਰੀ ਬਣਾਇਆ ਕਰਾਂਗੇ। ਦੇਖੋ, ਕਹਿੰਦਾ ਮਾਲਵੇ ਚੋਂ ਬਣਾਵਾਂਗੇ। ਮਾਲਵੇ ਦੇ ਲੋਕ ਨਾ ਇੰਨੇ ਕਮਲੇ ਨਹੀਂ ਜਿਵੇਂ ਤੁਸੀਂ ਬਣਾਏ ਹੈ। ਮਾਲਵੇ ਦੇ ਲੋਕ ਬਹੁਤ ਸਿਆਣੇ ਐ। ਮਾਲਵੇ ਦੇ ਲੋਕਾਂ ਨੇ ਅੱਤਵਾਦ ਦਾ, ਜੂਨ ਚੁਰਾਸੀ ਦਾ ਦੌਰ ਹੰਢਾਇਆ। ਅੱਠ ਵਜੇ ਤੋਂ ਬਾਅਦ ਕੋਈ ਘਰ ਤੋਂ ਬਾਹਰ ਨਹੀਂ ਨਿਕਲ ਸਕਦਾ ਸੀ, ਪਤਾ ਹੈ ਪੰਜਾਬ ਦੇ ਲੋਕਾਂ ਨੂੰ। ਖਾਰਾ ਵਕੀਲ ਜੀ, ਤੁਸੀਂ ਵੀ ਜਾਕਟਾਂ ਸਮਾ ਕੇ ਰੱਖਿਓ, ਸ਼ਾਇਦ ਤੁਹਾਨੂੰ ਵੀ ਗ੍ਰਹਿ ਮੰਤਰੀ ਬਣਾ ਦਿੱਤਾ ਜਾਵੇ, ਕਿਉਂਕਿ ਸੁਪਨੇ ਲੈਣੇ ਨੇ, ਫੀਲਿੰਗਾਂ ਲੈਣੀਆਂ ਨੇ, ਲਈ ਚੱਲੋ।
ਸੁਪਨੇ ਦੇ ਵਿੱਚ ਬੰਦਾ ਰਾਜਾ ਵੀ ਬਣ ਜਾਂਦਾ, ਰੰਕ ਵੀ ਬਣ ਜਾਂਦਾ, ਭਿਖਾਰੀ ਵੀ ਬਣ ਜਾਂਦਾ, ਮੰਗਤਾ ਵੀ ਬਣ ਜਾਂਦਾ। ਉਹ ਕਰਤੂਤਾਂ ਤੁਹਾਡੀਆਂ ਨੇ, ਲਈ ਜਾਓ ਸੁਪਨੇ। ਦਿਨੇ ਅਦਾਲਤਾਂ ਦੇ ਵਿੱਚ ਲੋਕਾਂ ਦੇ ਕੇਸ ਲੜ ਕੇ ਕਮਲੇ ਹੋ ਜਾਂਦੇ, ਰਾਤ ਨੂੰ ਨੀਂਦ ਨਹੀਂ ਆਉਂਦੀ, ਫਿਰ ਰਾਤ ਨੂੰ ਸੁਪਨੇ ਚੱਲਦੇ ਨੇ। ਸੁਪਨੇ ਵਿੱਚ ਕਿਤੇ ਮੁੱਖ ਮੰਤਰੀ ਬਣਾ ਦਿਓ ਅੰਮ੍ਰਿਤਪਾਲ ਨੂੰ, ਆਪ ਗ੍ਰਹਿ ਮੰਤਰੀ ਬਣ ਜਾਓ। ਕੀ ਲੱਗਦਾ, ਨਾ ਹਿੰਗ ਲੱਗੇ ਨਾ ਫਟਕੜੀ, ਜੋ ਮਰਜ਼ੀ ਜਬਲੀਆਂ ਮਾਰੀ ਚੱਲੋ। ਪਰ ਗੱਲ ਚੇਤੇ ਰੱਖਿਓ, ਜਿਹੜਾ ਲੋਕਾਂ ਨੂੰ ਤੁਸੀਂ ਵਕੀਲ ਹੋਣ ਦੇ ਨਾਂ ਤੇ ਬੇਵਕੂਫ ਬਣਾ ਰਹੇ ਹੋ ਨਾ, ਇਹ ਸਾਰੀਆਂ ਤੁਹਾਡੇ ਸਾਹਮਣੇ ਆਉਣਗੀਆਂ, ਤੁਹਾਨੂੰ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਣੀਆਂ, ਗੱਲ ਚੇਤੇ ਰੱਖਿਓ। ਅੱਛਾ, ਹੁਣ ਮੈਂ ਇੱਕ ਪਤੇ ਦੀ ਗੱਲ ਕਰਨੀ ਹੈ। ਅੰਮ੍ਰਿਤਪਾਲ ਦਾ ਜਿਹੜਾ ਐਨ ਐਸ ਏ ਕਿਉਂ ਵਧਾਇਆ ਗਿਆ? ਪਹਿਲਾਂ ਕਿਉਂ ਕਿਹਾ ਗਿਆ ਕਿ ਡਿਬਰੂਗੜ੍ਹ ਤੋਂ, ਅਸਮ ਤੋਂ, ਜਾਣੀ ਕਿ ਅਸਾਮ ਤੋਂ ਪੰਜਾਬ ਲੈ ਕੇ ਆਵਾਂਗੇ? ਉਹਦਾ ਕਾਰਨ ਸੀ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣਾ ਸੀ। ਕਿਉਂ? ਕਿਉਂਕਿ ਜਿਹੜੇ ਪਹਿਲਾਂ ਨੌ ਸਾਥੀ ਇਹਦੇ ਨਾਲ ਸੀ ਤੇ ਉਹਨਾਂ ਨੂੰ ਹੁਣ ਪੰਜਾਬ ਲਿਆਂਦਾ ਗਿਆ। ਹੁਣ ਅੰਮ੍ਰਿਤਪਾਲ ਨੂੰ ਜੇਲ੍ਹ ਵਿੱਚ ਇਕੱਲੇ ਨੂੰ ਰੱਖ ਲਿਆ। ਹੁਣ ਇਕੱਲੇ ਦੇ ਨਾਲ ਜਿਹੜੀਆਂ ਮੀਟਿੰਗਾਂ ਹੋਣੀਆਂ ਨੇ ਉਹ ਸੌਖਾ ਹੋ ਗਿਆ। ਨਹੀਂ ਨਾਲ ਦਿਆਂ ਨੇ ਚੂੰ ਚੈਂ ਕਰਨੀ ਸੀ ਵੀ ਅੰਮ੍ਰਿਤਪਾਲ ਬੀਜੇਪੀ ਦਾ ਬੰਦਾ ਹੈ, ਅੰਮ੍ਰਿਤਪਾਲ ਫਲਾਣੀ ਏਜੰਸੀ ਦਾ ਬੰਦਾ ਹੈ, ਅੰਮ੍ਰਿਤਪਾਲ ਤਾਂ ਆਰ ਐਸ ਦਾ ਬੰਦਾ ਨਹੀਂ, ਇਹ ਗੱਲਾਂ ਹੋਣੀਆਂ ਸੀ। ਹੁਣ ਅਗਲੇ ਨੇ ਇਕੱਲਾ ਰੱਖ ਲਿਆ ਕਮਰੇ ਵਿੱਚ, ਉੱਥੇ ਇੱਕ ਸਿੰਗਲ ਬੈੱਡ ਲਾ ਦੇਣਗੇ ਤੇ ਛੋਟਾ ਜਿਹਾ ਫਰਿੱਜ ਜਾਂ ਜਾਂ ਦੂਜਾ ਰੱਖ ਦੇਣਗੇ, ਉਹ ਵਾਟਰ ਕੂਲਰ ਕੀ ਕਹਿੰਦੇ ਹੁੰਦੇ, ਪਾਣੀ ਵਾਲਾ, ਠੰਡੇ ਪਾਣੀ ਵਾਲਾ, ਤੇ ਅੰਦਰ ਚਾਰ ਰੋਟੀਆਂ ਸਵੇਰੇ, ਚਾਰ ਸ਼ਾਮ ਨੂੰ ਭੇਜ ਦਿਆ ਕਰਨਗੇ, ਦੁੱਧ ਦੀ ਗੜਵੀ ਦੇ ਦਿਆ ਕਰਨਗੇ ਅੰਦਰ। ਤੇ ਜਿਹੜੀ ਗੱਲਬਾਤ ਕਰਨੀ ਹੈ ਵੀ ਪੰਜਾਬ ਦੇ ਲੋਕਾਂ ਨੂੰ ਮੂਰਖ ਕਿੱਦਾਂ ਬਣਾਉਣਾ ਹੈ, ਪੰਜਾਬ ਦੇ ਵਿੱਚ ਅੱਗ ਕਿੱਦਾਂ ਲਾਉਣੀ ਹੈ, ਉਹ ਸਾਰੀਆਂ ਘਾੜਤਾਂ ਹੁਣ ਇਕੱਲੇ ਦੇ ਨਾਲ ਬਹਿ ਕੇ ਘੜਨਗੇ। ਇਹ ਸੱਚਾਈ ਹੈ। ਇਕੱਲੇ ਨੂੰ ਵੱਖ ਤਾਂ ਕੀਤਾ ਦੂਜਿਆਂ ਨਾਲੋਂ, ਜਾਣੀ ਕਿ ਭੇਡਾਂ ਵਿੱਚੋਂ ਆਜੜੀ ਨੂੰ ਵੱਖ ਕਰ ਲਿਆ। ਹੁਣ ਆਜੜੀ ਨੂੰ ਸਿਖਾਉਣਗੇ ਵੀ ਜਦੋਂ ਅਗਲੇ ਸਾਲ ਪੰਜਾਬ ਭੇਜਾਂਗੇ ਤੈਨੂੰ, ਤੂੰ ਭੇਡਾਂ ਕਿਵੇਂ ਇਕੱਠੀਆਂ ਕਰਨੀਆਂ ਨੇ, ਕਿਹੜੀ ਭੇਡ ਨੂੰ ਕਿਹੜੀ ਲਾਲਚ, ਕਿਹੜਾ ਲਾਲਚ ਦੇਣਾ, ਕਿਹੜੀ ਭੇਡ ਨੂੰ ਕਿਹੜਾ ਲਾਲਚ ਦੇਣਾ, ਇਹ ਸਾਰਾ ਕੁਝ ਉਹਨੂੰ ਡਿਬਰੂਗੜ੍ਹ ਵਿੱਚ ਹੁਣ ਸਿਖਾਉਣਗੇ। ਇੱਕ ਸਾਲ ਲੱਗੂ, ਕਿਉਂਕਿ ਸਤਾਈ ਦੇ ਵਿੱਚ ਇਲੈਕਸ਼ਨ ਹੋਣੀ ਹੈ। ਉਦੋਂ ਪਹਿਲਾਂ ਪਹਿਲਾਂ ਪੂਰਾ ਪੜ੍ਹਾ ਦੇਣਗੇ ਵੀ ਐਦਾਂ ਕਵਾਂਗੇ, ਤੂੰ ਐਦਾਂ ਕਵੀਂ।
ਸਾਡੀ ਆ ਮਰਜ਼ੀ ਹੈ ਤੇ ਤੂੰ ਇਦਾਂ ਕਰੀਂ। ਹੁਣ ਇਕੱਲੇ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪੜ੍ਹਾਉਣਗੇ। ਆ ਜਿਹੜੇ ਖਾਰੇ ਵਰਗੇ ਨੇ ਨਾ, ਕਹਿੰਦੇ ਨੇ ਮੁੱਖ ਮੰਤਰੀ ਬਣਾਓ ਪੰਜਾਬ ਦੇ ਲੋਕੋ ਤਾਂ ਜੇਲ੍ਹ ਵਿੱਚੋਂ ਬਾਹਰ ਆਓ। ਇਹਨਾਂ ਦਾ ਮੁੱਖ ਮੰਤਰੀ ਬਣਨ ਦੇ ਨਾਲ, ਅੰਮ੍ਰਿਤਪਾਲ ਦਾ ਬਾਹਰ ਆਉਣ ਦੇ ਨਾਲ, ਅੰਦਰ ਰਹਿਣ ਦੇ ਨਾਲ ਕੋਈ ਲਾਗਾ ਦੇਗਾ ਨਹੀਂ। ਇਹਨਾਂ ਦਾ ਮਤਲਬ ਇਹਨਾਂ ਨੇ ਜਿਹੜੀਆਂ ਬਾਹਰ ਖਾਲਿਸਤਾਨੀ ਭੇਡਾਂ ਬੈਠੀਆਂ ਨੇ, ਧੂਤੇ ਬੈਠੇ ਨੇ, ਉਹਨਾਂ ਸਾਰਿਆਂ ਨੂੰ ਆਪਣੇ ਖਾਤੇ ਦਿੱਤੇ ਹੋਏ ਨੇ, ਅਕਾਊਂਟ ਨੰਬਰ ਦਿੱਤੇ ਹੋਏ ਨੇ ਵੀ ਅਸੀਂ ਮਹਾਨ ਯੋਧਿਆਂ ਦੇ ਕੇਸ ਲੜਦੇ ਹਾਂ ਤੇ ਤੁਸੀਂ ਤਿਲ ਫੁੱਲ ਆ ਸਾਡੇ ਅਕਾਊਂਟਾਂ ਵਿੱਚ ਪਾ ਦਿਆ ਕਰੋ, ਅਸੀਂ ਫੀਸ ਕੋਈ ਨਹੀਂ ਲੈਂਦੇ, ਅਸੀਂ ਸੇਵਾ ਕਰਦੇ ਹਾਂ। ਹੁਣ ਜੇ ਸੌ ਭੇਡ ਨੇ ਵੀਹ ਵੀਹ ਡਾਲਰ ਵੀ ਪਾਤੇ, ਕਿੰਨੇ ਪੈਸੇ ਹੋ ਗਏ ਤੁਸੀਂ ਅੰਦਾਜ਼ਾ ਲਾ ਲਓ। ਜਾਣੀ ਕਿ ਮਹੀਨੇ ਦੇ ਵਿੱਚ ਪੰਜ ਸੱਤ ਲੱਖ ਆਉਣਾ ਬੜਾ ਸੌਖਾ ਹੈ ਇਹਨਾਂ ਵਕੀਲਾਂ ਲਈ। ਇਹਨਾਂ ਦੀ ਆਹ ਗੇਮ ਹੈ, ਮੁੱਖ ਮੰਤਰੀ ਬਣਾਓ ਲੋਕੋ, ਫੇਰ ਅੰਮ੍ਰਿਤਪਾਲ ਬਾਹਰ ਆਓ। ਪਹਿਲਾਂ ਤਾਂ ਮੇਰੀ ਵੋਟ ਲੈ ਜਿਓ ਆ ਕੇ, ਮੈਂ ਪਾਉਂ ਸਤਿਕਾਰ ਕਰਕੇ। ਜਿਹੜਾ ਵੀ ਬਾਰ ਮੂਹਰੇ ਲੰਘ ਗਿਆ ਨਾ ਮੇਰੇ ਜੁੱਤੀ ਇਹੋ ਜਿਹੀ ਫੇਰੂ ਚੰਗੀ ਤਰ੍ਹਾਂ ਚੇਤੇ ਰੱਖੋਗੇ। ਅੱਛਾ, ਲਾਸਟ ਵਿੱਚ ਇੱਕ ਗੱਲ ਕਹਿਣੀ ਹੈ, ਪੰਜਾਬ ਦੇ ਲੋਕੋ ਸੁਣਿਓ ਧਿਆਨ ਦੇ ਨਾਲ। ਆ ਜਿਵੇਂ ਭਗਵੰਤ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ, ਤੁਸੀਂ ਦੇਖ ਹੀ ਚੁੱਕੇ ਹੋ, ਗਾਲਾਂ ਕੱਢਦੇ ਹੋ ਹੁਣ ਹਰ ਵਕਤ। ਇਹ ਅੰਮ੍ਰਿਤਪਾਲ ਵਰਗੇ ਤਾਂ ਇਦੋਂ ਵੀ ਭੈੜਾ ਕਰਨਗੇ, ਕਿਉਂਕਿ ਅੰਮ੍ਰਿਤਪਾਲ ਥੋੜੀ ਮੁੱਖ ਮੰਤਰੀ ਬਣਨਾ। ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਜਿਹੜੇ ਬਣਾਉਣ ਬਣਾਉਣਾ ਚਾਹੁੰਦੇ ਨੇ ਉਹ ਛਿੱਲ ਲਾਉਣਗੇ ਪੰਜਾਬ ਦੀ। ਹਲੇ ਭਗਵੰਤ ਮਾਨ ਤਾਂ ਮਾੜਾ ਮੋਟਾ ਆ ਭੰਗੜੇ ਭੁੰਗੜੇ ਪਾਉਣ ਜਾਣਦਾ ਹੀ ਹੈ। ਇਹ ਤਾਂ ਫੇਰ ਵੀ ਜੇ ਸਤਾਈ ਦੇ ਵਿੱਚ ਕੁਛ ਨਾ ਬਣਿਆ, ਅਗਲਾ ਫੇਰ ਬੱਬੂ ਮਾਨ ਨੂੰ ਕਹਿ ਦੂ ਮੈਨੂੰ ਫਿਲਮ ਚ ਲੈ ਲੈ। ਹੁਣ ਤਾਂ ਜਾਣ ਪਛਾਣ ਕਲਾਕਾਰਾਂ ਨਾਲ ਜ਼ਿਆਦਾ ਹੋ ਗਈ। ਆ ਜਿਹੜੇ ਡਾਂਸਰ ਨੱਚਦੇ ਨੇ ਉੱਥੇ ਪ੍ਰੋਗਰਾਮ ਮਿਲ ਜਾਇਆ ਕਰਨਗੇ, ਉਧਰ ਨੂੰ ਹੋ ਜੂ ਤਾਂ ਅਗਲੇ ਨੂੰ ਤਾਂ ਕੰਮ ਆਉਂਦਾ। ਇਹ ਤਾਂ ਇਕੱਲਾ ਟਰੱਕ ਚਲਾਉਣ ਜਾਣਦਾ ਸੀ ਦੁਬਈ ਦੇ ਵਿੱਚ ਉਹ ਵੀ। ਤੇ ਮੈਂ ਜਿਹੜੀ ਗੱਲ ਖਾਰੇ ਨੇ ਕਹੀ ਆ ਨਾ, ਉਹਦਾ ਜਵਾਬ ਦਿੱਤਾ ਹੈ ਵੀ ਖਾਰਾ ਸਾਹਿਬ, ਪਹਿਲਾਂ ਤਾਂ ਆਪਣੀ ਪੱਗ ਛੋਟੀ ਕਰ ਲਓ, ਸੁਰਤ ਆ ਜੇ ਮਾੜੀ ਮੋਟੀ ਵੀ ਕੀ ਗੱਲ ਕਹਿਣੀ ਆ ਮੀਡੀਆ ਸਾਹਮਣੇ, ਕਿਹੜੀ ਨਹੀਂ ਕਹਿਣੀ, ਕਿਉਂਕਿ ਸਿਰ ਨੂੰ ਹਵਾ ਨਹੀਂ ਲੱਗਦੀ, ਪਤਾ ਨਹੀਂ ਕੇਸੀ ਨਹਾਉਂਦੇ ਹੋ ਕਿ ਨਹੀਂ ਨਹਾਉਂਦੇ, ਅੱਖਾਂ ਖੁੱਲਦੀਆਂ ਕਿ ਨਹੀਂ ਖੁੱਲਦੀਆਂ।
ਮੂੰਹ ਛੋਟਾ ਜਿਹਾ, ਪੱਗ ਵੱਡੀ ਹੈ, ਤੇ ਕਈ ਕਮੈਂਟਾਂ ਵਿੱਚ ਕਹਿੰਦੇ ਨੇ ਪਹਿਲਾਂ ਭਰਾਵਾ ਪੱਗ ਛੋਟੀ ਕਰ, ਪੱਗ ਵੱਡੀ ਹੈ ਤੇ ਦਿਮਾਗ ਕੰਮ ਨਹੀਂ ਕਰਦਾ, ਜੋ ਮੂੰਹ ਚੋਂ ਆਉਂਦਾ ਉਹ ਤੁਸੀਂ ਕੱਢ ਦਿੰਦੇ ਹੋ ਤੇ ਫਿਰ ਲੋਕ ਕੱਢਦੇ ਆ ਗਾਲਾਂ। ਕਹਿੰਦੇ ਜੀ ਮਾਲਵੇ ਚ ਮੁੱਖ ਮੰਤਰੀ ਬਣਾਵਾਂਗੇ, ਕੋਈ ਨਹੀਂ ਬਣਾਵਾਂਗੇ। ਡਾਂਗ ਸਭ ਤੋਂ ਪਹਿਲਾਂ ਮਾਲਵਾ ਹੀ ਫੇਰੂ। ਮਾਲਵੇ ਵਾਲੇ ਲੋਕ ਇੰਨੇ ਅੱਕੇ ਹੋਏ ਨੇ, ਪਹਿਲਾਂ ਕਿਸਾਨਾਂ ਆ ਜਿਹੜੇ ਕਿਸਾਨ ਆਗੂ ਨੇ ਡੱਲੇਵਾਲ ਵਰਗੇ, ਇਹਨਾਂ ਤੋਂ ਅੱਕੇ ਨੇ, ਫਿਰ ਭਗਵੰਤ ਮਾਨ ਤੋਂ ਅੱਕੇ ਹੋਏ ਨੇ, ਆ ਕੁਝ ਬਾਜਵੇ ਵਰਗਿਆਂ ਤੋਂ ਅੱਕੇ ਹੋਏ ਨੇ ਜਿਹੜੇ ਬੰਬਾਂ ਵਾਲੇ, ਕੁਝ ਰਾਜੇ ਵੜਿੰਗ ਵਰਗੇ ਤੋਂ ਅੱਕੇ ਹੋਏ ਨੇ। ਸਮਝ ਆਈ ਗੱਲ ਦੀ? ਇਹ ਲੋਕ ਹੁਣ ਸਮਝ ਚੁੱਕੇ ਨੇ। ਹੁਣ ਜਿਹੜਾ ਵੀ ਇੱਥੇ ਆ ਕੇ ਨਾਟਕਬਾਜ਼ੀ ਜੀ ਕਰੂ ਨਾ, ਖਾਸ ਕਰਕੇ ਜਿਹੜੇ ਕਹਿੰਦੇ ਅਸੀਂ ਪੰਜਾਬ ਨੂੰ ਬਚਾਉਣਾ ਹੈ, ਅਸੀਂ ਨਸ਼ੇ ਛਡਾਵਾਂਗੇ ਨੌਜਵਾਨਾਂ ਦੇ, ਅੰਮ੍ਰਿਤ ਛਕਾਵਾਂਗੇ ਅਸੀਂ, ਇਹਨਾਂ ਲੋਕਾਂ ਤੇ ਮਾਲਵੇ ਦੇ ਲੋਕ ਇੰਨੇ ਕੁ ਲੱਗਦੇ ਡਾਂਗ ਇਹ ਤਰੀਕੇ ਨਾਲ ਫੇਰਨਗੇ, ਤੁਹਾਡੀ ਨਾਨੀ ਚੇਤੇ ਕਰਾ ਦੇਣਗੇ। ਅੱਛਾ, ਇੱਕ ਹੋਰ ਬੇਨਤੀ ਕਰਨੀ ਹੈ, ਇੱਕ ਅੰਮ੍ਰਿਤਪਾਲ ਦੇ ਭਾਪੇ ਨੂੰ ਕਹੋ ਵੀ ਜਿਹੜਾ ਘਰੇ ਇੱਕ ਬੇਟਾ ਬੈਠਾ ਨਾ ਲੜਕਾ ਹੈਪੀ ਨਸ਼ੇੜੀ ਜਿਹੜਾ, ਉਹਨੂੰ ਪਹਿਲਾਂ ਕਿਸੇ ਐਨ ਜੀ ਓ ਵਿੱਚ ਭਰਤੀ ਭੁਰਤੀ ਕਰਾ ਲਓ, ਕਿਸੇ ਡਾਕਟਰ ਦੇ ਕੋਲੇ ਨਸ਼ਾ ਛੁਡਾ ਲਓ। ਕਈ ਵਾਰੀ ਟਿਕਟ ਦੇ ਕੇ ਐਮ ਐਲ ਏ ਬਣਾਉਣਾ ਹੁੰਦਾ ਹੈ, ਹੋ ਸਕਦਾ ਇਹ ਤੁਹਾਨੂੰ ਲਾਹਨਤਾਂ ਪਾਈਆਂ ਨੇ, ਪਰ ਤੁਹਾਡੇ ਕੰਨ ਤੇ ਜੂੰ ਸਰਕਦੀ ਨਹੀਂ। ਤੁਸੀਂ ਬੇਸ਼ਰਮ ਬੰਦੇ ਹੋ ਜਿਹੜੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਬੇਵਕੂਫ ਬੇਵਕੂਫ ਸਮਝਦੇ ਹੋ, ਤੁਸੀਂ ਮੂਰਖ ਸਮਝਦੇ ਹੋ। ਇਹ ਬੇਨਤੀ ਪ੍ਰਵਾਨ ਕਰਿਓ। ਖਾਰਾ ਸਾਹਿਬ ਨੂੰ ਬੇਨਤੀ ਹੈ, ਵਕੀਲ ਸਾਹਿਬ ਨੂੰ, ਪਹਿਲਾਂ ਆਪਣੀ ਪੱਗ ਛੋਟੀ ਕਰ ਲਓ, ਮਾੜੀ ਸਿਰ ਨੂੰ ਹਵਾ ਲੱਗ ਜੇ, ਫਿਰ ਤੁਹਾਨੂੰ ਪਤਾ ਲੱਗ ਜੇ ਵੀ ਕਹਿਣਾ ਕੀ ਹੈ। ਤੇ ਜਿਹੜੇ ਬਾਹਰਲੇ ਲੋਕ ਨੇ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਵਾਲੇ, ਉਹਨਾਂ ਨੂੰ ਬੇਨਤੀ ਹੈ ਵੀ ਇਹਦਾ ਪੰਜਾਬ ਨਾਲ, ਅੰਮ੍ਰਿਤਪਾਲ ਨਾਲ ਕੋਈ ਲਾਗਾ ਦੇਗਾ ਨਹੀਂ। ਇਹ ਵਕੀਲਾਂ ਨੇ ਆਪਣੇ ਖਾਤੇ ਤੁਹਾਨੂੰ ਦਿੱਤੇ ਹੋਏ ਨੇ, ਤੁਹਾਡੇ ਕੋਲ ਉਹਨਾਂ ਨੇ ਡਾਲਰ ਲੈਣੇ ਹੁੰਦੇ ਨੇ, ਮਾਇਆ ਲੈਣੀ ਹੁੰਦੀ ਹੈ, ਹੋਰ ਕੋਈ ਚੱਕਰ ਨਹੀਂ। ਇਹ ਬੇਨਤੀ ਪ੍ਰਵਾਨ ਕਰਿਓ, ਨਾ ਉਜਾੜੋ ਪੰਜਾਬ ਨੂੰ, ਬਸਦਾ ਰਸਦਾ ਰਹਿਣ ਦਿਓ, ਮਾੜਾ ਮੋਟਾ ਸ਼ਰਮ ਮੰਨ ਲਓ ਮਾੜੀ ਮੋਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।